ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਸੱਤਰ ਕਿਲੋਮੀਟਰ ਤੱਕ ਪਿੱਛਾ ਕਰਕੇ ਪੁਲਿਸ ਨੇ ਜੱਗੂ ਭਗਵਾਨਪੁਰੀਆ ਦੇ ਗੁਰਗੇ ਕੀਤੇ ਗ੍ਰਿਫਤਾਰ। ਕਤਲ ਮਾਮਲੇ ਦੇ ਵਿੱਚ ਸਨ ਲੋੜੀਂਦਾ, ਪੁਲਿਸ ਨੇ ਪਿੱਛਾ ਕਰ ਦਬੋਚੇ। ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦੀ ਗ੍ਰਿਫਤਾਰੀ ਤੇ ਕੋਰਟ ਦੇ ਵਿੱਚ ਸੁਣਵਾਈ, ਕੋਰਟ ਨੇ ਬਣਾਈ ਮੈਡੀਕਲ ਕਮੇਟੀ, ਕਿਹਾ ਰਿਪੋਰਟ ਤੋਂ ਬਾਅਦ ਰਿਮਾਂਡ ਤੇ ਫੈਸਲਾ, ਫਿਲਹਾਲ ਦਿੱਤਾ ਇੱਕ ਦਿਨੀ ਰਿਮਾਂਡ। ਹਰਿਆਣਾ ਕਾਂਗਰਸ ਨੂੰ ਭੰਗ ਕਰਨ ਦੇ ਲਈ ਅਨਿਲ ਵਿਜ ਨੇ ਚੁੱਕਿਆ ਮੁੱਦਾ, ਚੋਣ ਕਮਿਸ਼ਨ ਨੂੰ ਕੀਤੀ ਅਪੀਲ, ਕਿਹਾ ਜਿਸ ਪਾਰਟੀ ਦੀ ਚੋਣ ਨਹੀਂ ਉਸ ਨੂੰ ਕਰ ਦਿਓ ਭੰਗ। ਜਲੰਧਰ ਦਿਹਾਤ ਦੀ ਥਾਣਾ ਭੋਗਪੁਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਜਲੰਧਰ ਬਟਾਲਾ ਮੁੱਖ ਮਾਰਗ ਤੇ ਸੱਤਰ ਕਿਲੋਮੀਟਰ ਤੱਕ ਪਿੱਛਾ ਕਰਦਿਆਂ ਹੋਇਆਂ ਗੈਂਗਸਟਰ ਜੱਗੂ ਭਗਵਾਨਪੁਰੀਏ ਗਿਰੋਹ ਦੇ ਚਾਰ ਗੁਰਗੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਪੁਲਿਸ ਨੇ ਇਹਨਾਂ ਦੇ ਕੋਲੋਂ ਇੱਕ ਨੌਂ ਐਮ ਐਮ ਦੀ ਪਿਸਤੌਲ, ਦੋ ਤੀਹ ਬੋਰ ਦੇ ਪਿਸਤੌਲ, ਇੱਕ ਰਿਵਾਲਵਰ ਤੇ ਦੋ ਗੱਡੀਆਂ ਬਰਾਮਦ ਕੀਤੀਆਂ ਨੇ। ਇਸ ਬਾਬਤ ਜਾਣਕਾਰੀ ਦਿੰਦਿਆਂ ਐਸਐਸਪੀ ਹਰਕਮਲਪ੍ਰੀਤ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਥਾਣਾ ਭੋਗਪੁਰ ਦੇ ਇੰਚਾਰਜ ਜਿਨ੍ਹਾਂ ਨੂੰ ਸੂਚਨਾ ਮਿਲੀ ਸੀ ਕਿ ਬਟਾਲਾ ਦੇ ਵਿੱਚ ਕਤਲ ਦੇ ਮਾਮਲੇ ਦੇ ਵਿੱਚ ਲੋੜੀਂਦੇ ਇਹ ਗੈਂਗਸਟਰ ਇਲਾਕੇ ਦੇ ਵਿੱਚ ਲੁਕੇ ਹੋਏ ਨੇ, ਜਿਸ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਤੇ ਚਾਰਾਂ ਦੋਸ਼ੀਆਂ ਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਮਾਮਲੇ ਦੇ ਵਿੱਚ ਪੰਜਵਾਂ ਦੋਸ਼ੀ ਵੀ ਨਾਮਜ਼ਦ ਕਰ ਲਿਆ ਗਿਆ, ਜਿਸ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਐਸਐਸਪੀ ਨੇ ਦੱਸਿਆ ਕਿ ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਉਕਤ ਦੋਸ਼ੀ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਮਿਲ ਕੇ ਕੰਮ ਕਰਦੇ ਨੇ। ਇਹਨਾਂ ਨੂੰ ਜਰਮਨ ਦੇ ਵਿੱਚ ਬੈਠਾ ਹੈਂਡਲਰ ਚਲਾ ਰਿਹਾ ਹੈ। ਤੇ ਐਸਐਸਪੀ ਨੇ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਜੁਰਮ ਨੂੰ ਖਤਮ ਕਰਨ ਦੇ ਲਈ ਤੇ ਸ਼ਾਂਤੀ ਨੂੰ ਬਣਾਏ ਰੱਖਣ ਦੇ ਲਈ ਲਗਾਤਾਰ ਹੀ ਅਜਿਹੀਆਂ ਕਾਰਵਾਈਆਂ ਕੀਤੀਆਂ ਨੇ ਤੇ ਅੱਗੇ ਵੀ ਅਜਿਹੀਆਂ ਕਾਰਵਾਈਆਂ ਜਾਰੀ ਰਹਿਣਗੀਆਂ।
ਅਹ ਸਾਡੇ ਐਸਪੀ ਇਨਵੈਸਟੀਗੇਸ਼ਨ ਮੈਡਮ ਜਸਰੂਪ ਬਾਠ ਜੀ, ਡੀਐਸਪੀ ਆਦਮਪੁਰ, ਐਂਡ ਜਿਹੜਾ ਸਪੈਸ਼ਲ ਮੈਂ ਮੈਂਸ਼ਨਿੰਗ ਕਰਨਾ ਚਾਹੁੰਦਾ ਐਸਐਚਓ ਭੋਗਪੁਰ ਇੰਸਪੈਕਟਰ ਸਿਕੰਦਰ ਸਿੰਘ ਦੀ। ਸਾਡੇ ਇਸ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈਗਾ। ਇਹ ਚਾਰ ਨਟੋਰੀਅਸ ਬੰਦੇ ਜਿਹੜੇ ਤੁਹਾਨੂੰ ਮੇਰੇ ਪਿੱਛੇ ਨਜ਼ਰ ਆ ਰਹੇ ਹੈਗੇ, ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਡਿਟੇਲ ਜਿਹੜੀ ਹੈਗੀ ਇਹ ਸਾਰੇ ਕੇਸ ਦੀ ਅਸੀਂ ਪ੍ਰੈਸ ਨੋਟ ਵੀ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਮੇਰੇ ਖਿਆਲ ਸਟੇਟ ਲੈਵਲ ਤੋਂ ਡੀਜੀਪੀ ਸਾਹਿਬ ਨੇ ਵੀ ਸ਼ੇਅਰ ਕੀਤਾ ਹੈਗਾ। ਜਿੱਦਾਂ ਸਾਡੀ ਗਵਰਨਮੈਂਟ ਦੀ ਸਰ ਭਗਵੰਤ ਸਿੰਘ ਮਾਨ ਜੀ, ਸੀਐਮ ਪੰਜਾਬ, ਰਿਸਪੈਕਟਡ ਸੀਐਮ ਸਾਹਿਬ ਐਂਡ ਡੀਜੀਪੀ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਹੈਗੀਆਂ ਵੀ ਕੋਈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈਗਾ ਉਹ ਸਟੇਟ ਦੇ ਵਿੱਚ ਜਿਹੜਾ ਉਹ ਨਹੀਂ ਰਹਿਣਾ ਚਾਹੀਦਾ, ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਪਤਾ ਲੱਗਣਾ ਚਾਹੀਦਾ ਹੈਗਾ ਵੀ ਜਿਹੜੀ ਪੁਲਿਸਿੰਗ ਹੈਗੀ ਆ ਉਹ ਡਾਊਨ ਦਾ ਲੈਵਲ ਹੋ ਰਹੀ ਹੈ। ਉਸੇ ਕੜੀ ਦੇ ਵਿੱਚ ਐਸਐਚਓ ਭੋਗਪੁਰ ਨੇ ਪਰਸੋਂ ਦੀ ਗੱਲ ਹੈਗੀ ਆ, ਅਲਰਟ ਟੀਮਸ ਨੇ ਜਿਹੜੀਆਂ ਇੱਕ ਚੇਜ਼ ਕੀਤੀ ਹੈ ਜਿਹੜੀ ਸਾਡੇ ਤੋਂ ਚੱਲ ਕੇ ਬਟਾਲਾ ਡਿਸਟ੍ਰਿਕਟ ਤੱਕ ਗਈ, ਤਕਰੀਬਨ ਸੱਤਰ ਕਿਲੋਮੀਟਰ ਦੀ। ਉਹਦੇ ਵਿੱਚ ਇਹਨਾਂ ਨੇ ਦੋ ਐਸਯੂਵੀ ਸੀਗੀਆਂ, ਇੱਕ ਬਰੇਜ਼ਾ ਕਾਰ ਹੈਗੀ ਆ, ਇੱਕ ਦੂਸਰੀ ਹੈਗੀ ਆ ਮਹਿੰਦਰਾ ਐਕਸਯੂਵੀ ਹੈਗੀ ਆ। ਉਹਨਾਂ ਨੂੰ ਕੋਸ਼ਿਸ਼ ਕੀਤੀ ਇੰਟਰਸੈਪਟ ਕਰਨ ਦੀ, ਚੇਜ਼ ਹੋ ਗਈ। ਉਹਦੇ ਵਿੱਚ ਇਹਨਾਂ ਨੇ ਉਹ ਗੱਡੀਆਂ ਫੜ ਲਈਆਂ ਤੇ ਪਲੱਸ ਉਹਦੇ ਤੋਂ ਜਿਹੜਾ ਅੱਗੇ ਟ੍ਰੇਲ ਬਣੀ ਹੈਗੀ ਆ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਇਹਦੇ ਨਾਲ ਇਹਨਾਂ ਦੇ ਵਿੱਚ ਹੀ ਇੱਕ ਮੁੰਡਾ ਹੈਗਾ ਜਿਹਦਾ ਨਾਮ ਹੈਗਾ ਸਾਬੀ ਕਮਾਂਡੋ। ਉਹਨੂੰ ਉਹਦਾ ਏਲੀਅਸ ਹੈਗਾ ਸਾਬੀ ਕਮਾਂਡੋ ਤੇ ਉਹਦਾ ਪੂਰਾ ਨਾਮ ਤੁਹਾਨੂੰ ਅਸੀਂ ਪ੍ਰੈਸ ਨੋਟ 'ਚ ਸ਼ੇਅਰ ਕਰ ਦਿੰਦੇ ਹੈਗੇ ਆ। ਇਸ ਬੰਦੇ ਨੇ ਤੇਈ ਜੁਲਾਈ ਨੂੰ ਪਿਛਲੇ ਮਹੀਨੇ ਉੱਥੇ ਗਾਂਧੀ ਕੈਂਪ ਦੇ ਵਿੱਚ ਇੱਕ ਮਰਡਰ ਕੀਤਾ ਸੀ। ਇੱਕ ਕਾਹਦਾ ਕੀਤਾ ਸੀ, ਤਕਰੀਬਨ ਦੋ ਹੀ ਸੀਗੇ। ਦੂਸਰਾ ਬੰਦਾ ਜਿਹੜਾ ਹੈਗਾ ਉਹ ਹਾਲੇ ਤੱਕ ਸੀਰੀਅਸਲੀ ਇੰਜਰਡ ਹੈਗਾ, ਜਿਹੜਾ ਕਿ ਹਸਪੀਟਲਾਈਜ਼ ਰਿਹਾ ਔਰ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਉਹ ਤੋਂ ਇਲਾਵਾ ਜਦੋਂ ਉਸ ਬਟਾਲਾ ਪੁਲਿਸ ਨੇ ਉਹਨੂੰ ਇਨਵੈਸਟੀਗੇਟ ਕੀਤਾ, ਇਹ ਉੱਥੋਂ ਭੱਜ ਕੇ ਆਪਣਾ ਮੋਬਾਈਲ ਮੋਬਾਈਲ ਸਿਮ ਤੋੜ ਕੇ ਸਾਰਾ ਇੱਥੇ ਜਲੰਧਰ ਦੇ ਏਰੀਆ ਦੇ ਵਿੱਚ ਆ ਕੇ ਰਹਿਣ ਲੱਗ ਪਿਆ। ਸਾਡੇ ਐਸਐਚਓ ਸਾਹਿਬ ਨੂੰ ਜਿਹੜੀ ਹੈ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ, ਇਹਨਾਂ ਨੇ ਉਹਨਾਂ ਨੂੰ ਚੇਜ਼ ਕੀਤਾ, ਇਹ ਸਾਰੇ ਮੋਡਿਊਲ ਨੂੰ ਚੇਜ਼ ਕੀਤਾ ਜਿਹੜਾ ਉਹਨਾਂ ਦੇ ਕੋਲ ਸੀਗਾ ਵੀ ਇਹ ਬੰਦੇ ਇੱਥੇ ਲੁੱਕ ਕੇ ਆਪਣਾ ਨਵਾਂ ਮੋਡਿਊਲ ਬਣਾ ਰਹੇ ਹੈਗੇ ਆ। ਉਹ ਤੋਂ ਬਾਅਦ ਉਹਨਾਂ ਨੇ ਵਨ ਬਾਈ ਵਨ ਇਹ ਅਰੈਸਟ ਕੀਤੀਆਂ ਹੈਗੀਆਂ। ਇਹਦੇ ਵਿੱਚੋਂ ਸਾਨੂੰ ਕਾਫੀ ਵੱਡੀ ਰਿਕਵਰੀਜ਼ ਜਿਹੜੀਆਂ ਹੋਈਆਂ, ਇੱਕ ਗਲੋਕ ਨੌਂ ਐਮ ਐਮ ਦਾ ਪਿਸਟਲ ਆਉਂਦਾ ਚਾਈਨੀਜ਼, ਔਰ ਜਿਹੜਾ ਕਿ that is a very good weapon, ਜਿਹਦੇ almost similar to our weapon ਜਿਹੜੇ ਸਾਡੇ ਕੋਲ ਹੁੰਦੇ ਹੈਗੇ ਆ। ਬਾਕੀ ਇਹ ਤੋਂ ਇਲਾਵਾ ਜਿਹੜੇ ਹੈਗੇ ਆ ਦੂਸਰੇ ਦੋ ਪਿਸਟਲ ਬੱਤੀ ਬੋਰ ਦੇ ਮਿਲੇ ਹੈਗੇ ਆ ਔਰ ਇੱਕ ਇਹਨਾਂ 'ਚ ਰਿਵਾਲਵਰ ਵੀ ਮਿਲਿਆ। ਉਹਨੂੰ ਅਸੀਂ ਹਾਲੇ ਚੈੱਕ ਕਰਾਂਗੇ ਸਾਇੰਟੀਫਿਕਲੀ ਵੀ ਉਹ ਕਿੱਥੇ ਦਾ ਮੇਕ ਹੈਗਾ, ਉਹਦਾ ਕਿੱਥੋਂ ਮਿਲਿਆ। ਬਾਕੀ ਕਾਰਟ੍ਰਿਜਸ ਹੈਗੇ ਨੇ ਨਾਲ, ਦੋ ਗੱਡੀਆਂ ਹੈਗੀਆਂ। ਇਸ ਅਰੈਸਟ ਦੇ ਨਾਲ ਜਿਹੜਾ ਇਹਨਾਂ ਦਾ ਪਾਸਟ ਕ੍ਰਾਈਮ ਆ ਉਹ ਤਾਂ ਟਰੇਸ ਹੋਇਆ ਹੀ ਹੋਇਆ। ਉਹ ਤੋਂ ਇਲਾਵਾ ਜਿਹੜਾ ਇਹਨਾਂ ਦਾ ਫਿਊਚਰ ਡਿਜ਼ਾਈਨ ਸੀ, ਇੱਥੇ ਆ ਕੇ ਵੀ ਇਹ ਹੋਰ ਇਦਾਂ ਦੇ ਕੰਮ ਕਰ ਸਕਦੇ ਸੀਗੇ, ਉਹਨੂੰ ਵੀ ਅਸੀਂ ਰੋਕਿਆ ਹੈਗਾ।
ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦੀ ਗ੍ਰਿਫਤਾਰੀ ਦੇ ਮਗਰੋਂ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਘੁੰਮਣ ਭਰਾ ਵਕੀਲ ਗੁਰਵਿੰਦਰ ਸਿੰਘ ਦੇ ਹੱਕ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਹੋਏ ਨੇ ਤੇ ਪੁਲਿਸ ਨੇ ਜਦੋਂ ਪੰਜ ਦਿਨ ਦਾ ਰਿਮਾਂਡ ਮੰਗਿਆ ਤਾਂ ਦੋਵਾਂ ਧਿਰਾਂ ਦੇ ਦਰਮਿਆਨ ਲੰਬੀ ਬਹਿਸ ਚੱਲੀ ਹੈ ਤੇ ਘੁੰਮਣ ਭਰਾ ਨੇ ਸਾਰੇ ਹੀ ਪੱਖ ਅਦਾਲਤ ਦੇ ਸਾਹਮਣੇ ਰੱਖ ਦਿੱਤੇ ਨੇ। ਜੱਜ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਪਹਿਲਾਂ ਮੈਡੀਕਲ ਬੋਰਡ ਬਣਾ ਕੇ ਰਿਪੋਰਟ ਹਾਸਲ ਕੀਤੀ ਜਾਵੇਗੀ। ਜੇਕਰ ਇਲਾਜ ਦੀ ਲੋੜ ਹੋਈ ਤਾਂ ਪੁਲਿਸ ਦੀ ਨਿਗਰਾਨੀ ਹੇਠ ਗੁਰਵਿੰਦਰ ਸਿੰਘ ਦਾ ਇਲਾਜ ਹੋਵੇਗਾ। ਉਸ ਉਪਰੰਤ ਅੱਗੇ ਦੇ ਰਿਮਾਂਡ ਉੱਪਰ ਫੈਸਲਾ ਲਿਆ ਜਾਵੇਗਾ। ਫਿਲਹਾਲ ਇੱਕ ਦਿਨ ਦਾ ਰਿਮਾਂਡ ਦਿੱਤਾ ਗਿਆ। ਦੂਜੇ ਪਾਸੇ ਡੀਸੀਪੀ ਸੁਖਨਾਥ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਨੇ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਦਿਨ ਦਾ ਰਿਮਾਂਡ ਹਾਸਲ ਹੋਇਆ ਤੇ ਅਗਲੀ ਤਫਤੀਸ਼ ਜਾਰੀ ਹੈ।
ਇੱਕ ਪਰਚਾ ਜਿਹੜਾ ਸੀ ਸਾਡੇ ਫਤਿਹਗੜ੍ਹ ਸਾਹਿਬ ਜਿਹੜੀ ਹੈਗੀ ਹੈ ਥਾਣਾ, ਫਤਿਹਗੜ੍ਹ ਸਾਹਿਬ, ਉਹਦੇ ਵੱਲੋਂ ਦਿੱਤਾ ਗਿਆ ਸੀ ਗੁਰਵਿੰਦਰ ਸਿੰਘ ਜਿਹੜੇ ਨੇ ਬਾਬਾ ਜਿਹੜਾ ਖੇੜੀ ਵਾਲੇ ਕਹਿੰਦੇ ਨੇ, ਉਹਨਾਂ ਦੇ ਖਿਲਾਫ, ਤੇ ਇੱਕ ਪ੍ਰਦੀਪ ਸਿੰਘ ਨੇ। ਸੋ ਉਹ ਪਰਚਾ ਜਿਹੜਾ ਸੀ, ਉਹ ਧਾਰਾ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ ਇੱਕ ਸੌ ਨੌਂ ਥੱਲੇ, ਪੁਰਾਣੇ ਕਾਨੂੰਨਾਂ 'ਚ ਸਮਝਾਉਣਾ ਸੌਖਾ ਹੋਊਗਾ ਕਿ ਤਿੰਨ ਸੌ ਸੱਤ ਜਿਹਨੂੰ ਅਸੀਂ ਇਰਾਦਾ ਕਤਲ ਕਹਿੰਦੇ ਹਾਂ, ਉਹਦੇ 'ਚ ਇੱਕ ਪਰਚਾ ਦਰਜ ਕੀਤਾ ਗਿਆ ਸੀ। ਬੇਸਿਕਲੀ ਡਿਸਪਿਊਟ ਸੀ ਉਹਨਾਂ ਦਾ ਇੱਥੇ, ਉਹ ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਏ, ਉਹ ਕਹਿੰਦੇ ਨੇ ਜੀ ਕਿ ਉਹਨਾਂ ਨੇ ਬਾਬਾ ਜੀ ਇੱਥੇ ਆਏ ਨੇ, ਉਹਨਾਂ ਦਾ ਵਰਜ਼ਨ ਆਫ ਜਿਹੜਾ ਉਹਨਾਂ ਦਾ ਕਹਿ ਕੀ ਰਹੇ ਨੇ ਪਰਚੇ 'ਚ ਕਿ ਬਾਬਾ ਜੀ ਆਏ ਜੀ, ਉਹਨਾਂ ਨੇ ਘਰੇ ਆ ਕੇ ਤਿੰਨ ਵਜੇ ਦੇ ਲਗਭਗ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾ ਕੇ ਆਪਣੀ ਵਾਈਫ ਵੱਲੋਂ ਪੁੱਛਿਆ, ਜਦੋਂ ਘਰੇ ਨਹੀਂ ਪਾਈ ਗਈ ਉਹਦੀ ਵਾਈਫ ਤਾਂ ਅਲਟੀਮੇਟਲੀ ਉਹਨਾਂ ਨੇ ਇਹਨਾਂ ਤੇ ਧਾਵਾ ਬੋਲਤਾ ਤੇ ਜੀ ਗੋਲੀ ਸਿੱਕਾ ਜਿਹੜਾ ਸੀ ਉਹਦੇ ਪੱਟ 'ਚ ਵੱਜਿਆ। ਸੋ ਅੱਜ ਉਹਨਾਂ ਦੇ ਰਿਮਾਂਡ ਲਈ, ਕਿਉਂਕਿ ਉਹ ਉਸ ਦਿਨ ਦੇ ਹਸਪੀਟਲ ਸੀ, ਅੱਜ ਉਹਨਾਂ ਦੇ ਰਿਮਾਂਡ ਲਈ ਇੱਥੇ ਉਹਨਾਂ ਨੇ ਅੱਜ ਪੁਲਿਸ ਨੇ ਫਤਿਹਗੜ੍ਹ ਸਾਹਿਬ ਪੁਲਿਸ ਡਿਸਟ੍ਰਿਕਟ ਜਿਹੜਾ ਸਾਡਾ ਹੈਗਾ ਵਾ ਆਪਣਾ ਪੁਲਿਸ ਸਟੇਸ਼ਨ, ਉਹਨਾਂ ਵੱਲੋਂ ਅੱਜ ਇੱਕ ਐਪਲੀਕੇਸ਼ਨ ਪੰਜ ਦਿਨਾਂ ਦੇ ਰਿਮਾਂਡ ਲਈ ਅੱਜ ਜਿਹੜੀ ਸੀ ਉਹ ਫਾਈਲ ਕੀਤੀ ਗਈ ਸੀ। ਸੋ ਉਹਨੂੰ ਅੱਜ ਅਸੀਂ, ਮੈਂ ਤੇ ਬ੍ਰਦਰ ਤੇ ਸਾਡੇ ਸਾਰੀ ਟੀਮ ਬਾਜਵਾ ਸਾਹਿਬ ਅਸੀਂ ਡਟ ਕੇ ਅੱਜ ਵਿਰੋਧ ਕੀਤਾ। ਲਗਭਗ ਮੈਨੂੰ ਲੱਗਦਾ ਦੋ ਘੰਟੇ ਲੱਗੇ ਨੇ। ਔਰ ਸਾਡਾ ਉਹਦੇ ਵਿੱਚ ਵੱਡਾ ਕਾਰਨ ਕੀ ਸੀ ਕਿ ਦੇਖੋ, ਜਦੋਂ ਬਾਬਾ ਜੀ ਤੇ ਉਸ ਦਿਨ ਇਹਨਾਂ ਨੇ ਧਾਵਾ ਬੋਲਿਆ, ਸੀਸੀਟੀਵੀ ਦੱਸ ਰਿਹਾ ਉਹ ਗੱਡੀ ਕਿਵੇਂ ਲੈ ਕੇ ਆਈ ਏ। ਔਰ ਬਾਬਾ ਜੀ ਦਾ ਅਸੀਂ ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਏ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ 'ਚ ਬਾਬਾ ਜੀ ਗੋਲੀ ਚਲਾਉਂਦੇ ਹੋਣ, ਤਾਂ ਅਸੀਂ ਇੱਕ ਵਰਡ ਵੀ ਜਿਹੜਾ ਉਹ ਪ੍ਰੈਸ ਨਹੀਂ ਕਰਾਂਗੇ। ਸੋ ਇਹਦੇ ਤੋਂ ਇਲਾਵਾ ਇਹ ਇੱਕ ਉਹਨਾਂ ਦਾ ਆਪਸੀ ਮੈਟਰੀਮੋਨੀਅਲ ਡਿਸਪਿਊਟ ਹੈ, ਇਹ ਕੋਈ ਲੈਂਡ ਦਾ ਡਿਸਪਿਊਟ ਨਹੀਂ, ਕੋਈ ਗੈਂਗਸਟਰ ਨਹੀਂ। ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਹਰੀ ਖੇੜੀ ਵਾਲੇ, ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ਟਰਸਟ ਬਣਿਆ ਹੋਇਆ, ਉਹ ਟਰਸਟ ਦੇ ਹਿਸਾਬ ਨਾਲ ਲੋਕਾਂ ਦੀਆਂ ਸੇਵਾ ਵੀ ਕਰ ਰਹੇ ਨੇ, ਕੋਈ ਕ੍ਰਿਮੀਨਲ ਨਹੀਂ ਹੈਗਾ। ਸੋ ਇਸ ਪਰਚੇ ਤੋਂ ਇਲਾਵਾ ਇਹਦੇ ਤੇ ਕੋਈ ਪਰਚਾ ਨਹੀਂ। ਔਰ ਇੱਕ ਵੱਡੀ ਗੱਲ ਅੱਜ ਕੋਰਟ 'ਚ ਕੀ ਦੱਸੀ ਏ ਕਿ ਜਿਹੜਾ ਇਹ ਕਹਿੰਦੇ ਜੀ ਇਰਾਦਾ ਕਤਲ ਲੈ ਕੇ ਆਇਆ ਸੀ, ਨਹੀਂ, ਇਹ ਆਪਣੀ ਘਰ ਵਾਲੀ ਨੂੰ ਸਿਰਫ ਸੁਲ੍ਹਾ ਕਰਕੇ ਲੈ ਕੇ ਜਾਣ ਲਈ ਆਏ ਸੀ। ਦਸ ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ ਡੀਐਮਸੀ ਤੋਂ, ਮੈਂ ਰਿਕਾਰਡ ਦਿੱਤਾ ਅੰਦਰ ਸਾਰਾ, ਡੀਐਮਸੀ ਮੈਡੀਕਲ ਕਾਲਜ ਲੁਧਿਆਣੇ ਤੋਂ ਡਿਸਚਾਰਜ ਹੋਇਆ ਦਸ ਤਰੀਕ ਨੂੰ, ਆ ਦਸ ਨੂੰ, ਤੇ ਬਾਰਾਂ ਤਰੀਕ ਨੂੰ ਉਹਨਾਂ ਦਾ ਇਹ ਹੈ ਜੀ ਕਿ ਸ਼ਾਮ ਨੂੰ ਤਿੰਨ ਵਜੇ ਉਹ ਇੱਥੇ ਆ ਗਏ। ਸੋ ਰਿਕਾਰਡ ਦੇ ਵਿੱਚ ਇੱਕ ਚੀਜ਼ ਜਿਹੜੀ ਅੱਜ ਵੱਡੀ ਸਾਡੇ ਸਾਹਮਣੇ ਆਈ ਏ, ਮੈਂ ਤੁਹਾਨੂੰ ਦੋ ਦੋ ਮਿੰਟ ਲਈ ਦਿਖਾਊਂਗਾ ਵੀ, ਬਹੁਤ ਇੰਪੋਰਟੈਂਟ ਚੀਜ਼ ਸੀ। ਉਹ ਕੀ ਸੀ ਕਿ ਜਦੋਂ ਇਹਨਾਂ ਨੂੰ ਬੱਤੀ ਲੈ ਕੇ ਗਏ ਨੇ ਗੌਰਮੈਂਟ ਮੈਡੀਕਲ ਕਾਲਜ, ਇੱਥੋਂ ਰੈਫਰ ਕੀਤਾ ਪਹਿਲਾਂ ਸਿਵਲ ਹਸਪੀਟਲ, ਫਿਰ ਇਹਨਾਂ ਨੂੰ ਬੱਤੀ ਭੇਜ ਦਿੱਤਾ ਗਿਆ। ਬੱਤੀ ਵਾਲੇ ਹਸਪੀਟਲ ਦੇ ਵਿੱਚ ਬਹੁਤ ਜਿਹੜੀ ਅੱਜ ਵੱਡਾ ਜਿਹੜਾ ਕਿਉਂਕਿ ਲੰਮਾ ਡਿਸਕਸ਼ਨ ਚੱਲੀ, ਮੈਂ ਉਹਦੇ ਬਾਰੇ ਤੁਹਾਨੂੰ, ਕਿਉਂਕਿ ਬੀਇੰਗ ਏ ਕੌਂਸਲ ਅਸੀਂ ਉਹਨਾਂ ਦੇ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਚਾਰ ਚੀਜ਼ਾਂ ਦੀ ਜਦੋਂ ਇਹਨਾਂ ਨੂੰ ਲੈ ਕੇ ਗਏ ਨੇ ਤੇਰਾਂ ਤਰੀਕ ਨੂੰ, ਉੱਥੇ ਚਾਰ ਚੀਜ਼ਾਂ ਸੀ। ਨੱਕ ਚੋਂ ਆ ਰਿਹਾ ਬਲੱਡ, ਇਹਨਾਂ ਦੇ ਮੂੰਹ ਚੋਂ ਆ ਰਿਹਾ, ਵੋਮਿਟਿੰਗ ਹੋ ਰਹੀ ਹੈ ਜਿਹਨੂੰ ਉਲਟੀਆਂ, ਤੇ ਪਲੱਸ ਸੀਜ਼ਰ ਜਿਹਨੂੰ ਦੌਰੇ ਕਹਿੰਦੇ ਨੇ, ਕਿਉਂਕਿ ਉਹ ਬ੍ਰੇਨ 'ਚ ਜਦੋਂ ਕਿਤੇ ਸੱਟ ਵੱਜੀ ਹੈ ਬਾਬਾ ਜੀ ਦੇ। ਹੁਣ ਇਹ ਚਾਰ ਚੀਜ਼ਾਂ ਉਹ ਲਿਖ ਰਹੇ ਨੇ। ਉਦੋਂ ਬਾਅਦ ਇਹਨਾਂ ਦਾ ਜਿਹੜਾ ਜਾ ਏ ਲੈਫਟ, ਜਿਹਨੂੰ ਅਸੀਂ ਜਬਾੜਾ ਕਹਿੰਦੇ ਆ, ਉਹ ਟੁੱਟਿਆ ਹੋਇਆ। ਉੱਥੇ ਜਦੋਂ ਗਏ ਨੇ ਡਾਕਟਰਸ ਦੀ, ਦੇਖੋ ਮੇਰੇ ਹੱਥ ਦੇ ਵਿੱਚ ਗੌਰਮੈਂਟ ਮੈਡੀਕਲ ਜਿਹੜਾ ਆਪਣਾ ਹੈਗਾ ਹਸਪੀਟਲ ਬੱਤੀ, ਉਹਦੀ ਮੇਰੇ ਕੋਲ ਰਿਪੋਰਟ ਏ। ਉਸ ਰਿਪੋਰਟ ਦੇ ਵਿੱਚ ਕਲੀਅਰਲੀ ਇਹ ਲਿਖਿਆ ਹੋਇਆ ਕਿ ਇਹਨਾਂ ਨੇ ਬਾਬਾ ਜੀ ਦਾ ਫ੍ਰੈਕਚਰ ਹੈ ਜੀ ਜਬਾੜਾ, ਐਡਵਾਈਜ਼ ਕੀ ਕੀਤੀ ਹੈ ਸਰਜਰੀ ਚੌਦਾਂ ਅਗਸਤ ਨੂੰ।
ਤੇ ਉਹਨਾਂ ਦੀ ਨਾ ਤੇ ਸਰਜਰੀ, ਔਰ ਸਰਜਰੀ ਪੰਜ ਘੰਟੇ ਸਰਜਰੀ ਹੁੰਦੀ ਹੈ ਜੀ, ਤੇ ਉਸ ਤੋਂ ਬਾਅਦ ਚਾਰ ਹਫ਼ਤੇ, ਲਗਭਗ ਚਾਰ ਹਫ਼ਤੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਹੈ ਉਹ ਆਰਾਮ ਦਿੱਤਾ ਜਾਏਗਾ ਤੇ ਫੂਡ ਨਹੀਂ ਖਾ ਪਾਉਂਗੇ। ਤੁਹਾਡਾ ਸਾਰਾ ਫਲੂਡ ਜਿਹੜਾ ਹੈਗਾ ਉਹ ਭਾਜੀ ਆਪਾਂ ਲਵਾਂਗੇ, ਵਾਟਰ ਇਨਟੇਕ ਜਿਹੜੀ ਹੈਗੀ ਉਹੀ ਹੋਏਗੀ। ਹੁਣ ਉਹ ਚੀਜ਼ ਰਿਕਾਰਡ ਬੋਲ ਰਿਹਾ ਕਿ ਚੌਦਾਂ ਤਰੀਕ ਨੂੰ ਡਾਕਟਰ ਐਡਵਾਈਸ ਕਰ ਰਿਹਾ ਸਰਜਰੀ ਜਬਾੜੇ ਦੀ, ਕਿਉਂਕਿ ਜਬਾੜਾ ਆਪਣੇ ਆਪ ਤਾਂ ਜੁੜ ਨਹੀਂ ਜਾਣਾ, ਫ੍ਰੈਕਚਰ ਹੋਇਆ ਹੋਇਆ। ਸੋ ਉਸ ਚੀਜ਼ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜੱਜ ਸਾਹਿਬ ਨੂੰ ਇਹ ਕਿਹਾ ਕਿ ਪੁਲਿਸ ਜਿਹੜੀ ਸਾਡੀ ਹੈ ਅੱਜ, ਜਿਹੜੀ ਕੱਲ੍ਹ ਜਾ ਕੇ ਪੰਦਰਾਂ ਅਗਸਤ ਨੂੰ ਜਾ ਕੇ ਉਹਨਾਂ ਦੀ ਅਰੈਸਟ ਪਾ ਆਈ, ਇਹ ਕੀ ਐਡੀ ਕਾਹਲੀ ਸੀ ਕਿ ਤੁਸੀਂ ਪੰਦਰਾਂ ਤਰੀਕ ਨੂੰ ਅਰੈਸਟ ਪਾ ਆਏ ਹੋ?
ਵਾਲੇ ਦੇ ਮਾਮਲੇ 'ਚ ਕੀ?
ਅੱਜ ਜਿਹੜਾ ਉਹ ਪਚਾਨਵੇਂ ਨੰਬਰ ਐਫ ਆਈ ਆਰ ਹੈ ਜੀ ਸਾਡੀ ਫਤਿਹਗੜ੍ਹ ਸਾਹਿਬ ਥਾਣੇ ਦੀ, ਉਹਦੇ 'ਚ ਅਸੀਂ ਕੱਲ੍ਹ ਰਾਤ ਨੂੰ ਗੁਰਵਿੰਦਰ ਸਿੰਘ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਉਹਨਾਂ ਨੂੰ ਹੋਸਪਿਟਲ ਤੋਂ ਛੁੱਟੀ ਹੋ ਗਈ ਸੀ, ਉਹਨਾਂ ਨੂੰ ਅਰੈਸਟ ਕਰ ਲਿਆ ਸੀ। ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਸੀਗਾ ਜੱਜ ਸਾਹਿਬ ਦੇ ਕੋਲ। ਉਹਨਾਂ ਦਾ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਸਾਡੀ ਤਫਤੀਸ਼ ਜਾਰੀ ਹੈ ਤੇ ਕੱਲ੍ਹ ਨੂੰ ਤੁਹਾਨੂੰ ਡਿਟੇਲਸ ਦਵਾਂਗੇ।
ਗੱਲ ਕੀਤੀ ਜਾਵੇ, ਕੋਈ ਰਿਕਵਰੀ ਵਗੈਰਾ ਹੋਈ ਹੋਈ ਹੈ ਬਾਬਾ ਜੀ ਤੋਂ?
ਰਿਕਵਰੀ ਜੀ ਹਾਲ ਦੀ ਘੜੀ ਹਲੇ ਕੋਈ ਨਹੀਂ ਹੋਈ। ਹਲੇ ਅਸੀਂ ਤਾਂ ਅਸੀਂ ਉਹਨਾਂ ਤੋਂ ਪੁੱਛਗਿੱਛ ਹੀ ਕਰ ਰਹੇ ਹਾਂ ਕਿ ਕਾਰ ਲੜਾਈ ਦਾ ਕੀ ਕਾਰਨ ਸੀਗਾ, ਕਿਉਂ ਹੋਈ, ਕਿਵੇਂ ਹੋਈ, ਉਹ ਸਾਰੀ ਡਿਟੇਲ ਕਰ ਰਹੇ ਹਾਂ। ਅੱਜ ਰਾਤ ਨੂੰ, ਕੱਲ੍ਹ ਸਵੇਰ ਤੱਕ ਅਸੀਂ ਗੱਲ ਕਲੀਅਰ ਕਰ ਲਾਂਗੇ ਸਰ।
ਇਹ ਪੁਲਿਸ ਰਿਮਾਂਡ ਮਿਲਿਆ ਕਿ ਜੀ ਡਾਕਟਰ ਕੋਲ ਕੰਸਰਨ ਕਰਨ ਦਾ?
ਹਾਲੇ ਜੀ ਐਜ਼ ਸੱਚ ਕੋਈ ਆਰਡਰਸ ਨਹੀਂ ਕਲੀਅਰ ਕੱਟ ਆਏ, ਬਟ ਜੋ ਸਾਨੂੰ ਸੀਗਾ, ਉਹਨਾਂ ਨੇ ਪਹਿਲਾਂ ਸਾਨੂੰ ਇੱਕ ਤਾਂ ਇਹ ਹਦਾਇਤ ਕੀਤੀ ਹੈ ਕਿ ਅਸੀਂ ਇਹਨਾਂ ਦਾ ਇੱਕ ਵਾਰ ਸਿਵਲ ਹਸਪੀਟਲ ਤੋਂ ਮੈਡੀਕਲ ਕਰਵਾਈਏ ਕਿ ਜੇ ਕੋਈ ਹੋਰ ਟਰੀਟਮੈਂਟ ਰਹਿੰਦਾ ਇਹਨਾਂ ਦਾ ਕਰਨ ਵਾਲਾ ਤਾਂ ਉਹ ਪਹਿਲਾਂ, ਕਿਉਂਕਿ ਪ੍ਰਾਇਓਰਟੀ ਹੈਲਥ ਹੈ ਅਤੇ ਪ੍ਰਾਇਓਰਟੀ ਇਹਨਾਂ ਦੀ ਹੈ ਕਿ ਪਹਿਲਾਂ ਅਸੀਂ ਹੁਣ ਤਾਂ ਹੀ ਉਹ ਸਿਵਲ ਹਸਪੀਟਲ ਉਹਨਾਂ ਨੂੰ ਭੇਜਿਆ। ਡਾਕਟਰ ਇੱਕ ਵਾਰ ਫੇਰ ਐਗਜ਼ਾਮਿਨ ਕਰਨਗੇ, ਕੋਈ ਅਰਜੈਂਟ ਟਰੀਟਮੈਂਟ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਪਹਿਲਾਂ ਉਹ ਦੇਖਾਂਗੇ, ਉਸ ਤੋਂ ਬਾਅਦ ਅਸੀਂ ਅੱਗੇ ਇਨਵੈਸਟੀਗੇਸ਼ਨ।
ਤੇ ਪਹਿਲਾਂ ਮੁਲਾਜ਼ਾ ਕਰਾਇਆ ਨਹੀਂ ਗਿਆ ਸੀ ਇਹਨਾਂ ਦਾ ਜੀ?
ਨਹੀਂ, ਪਹਿਲਾਂ ਕਰਾਇਆ ਸੀ, ਕਰਾਇਆ ਸੀ ਅਸੀਂ ਕੱਲ੍ਹ ਰਾਤ ਵੀ ਕਰਾਇਆ ਸੀ, ਉੱਥੋਂ ਵੀ ਹੋ ਕੇ ਆਇਆ ਸੀ ਮੁਲਾਜ਼ਾ। ਅਤੇ ਉਹਨਾਂ ਨੇ ਅੱਜ ਉੱਥੇ ਰਿਕੁਐਸਟ ਪਾਈ ਸੀ ਕਿ ਮੈਂ ਮਤਲਬ ਇੱਕ ਵਾਰ ਮੇਰਾ ਹਾਲੇ ਕੋਈ ਟਰੀਟਮੈਂਟ ਰਹਿ ਗਿਆ ਸੀ, ਮੈਂ ਉਹ ਟਰੀਟਮੈਂਟ ਕਰਵਾਉਣਾ ਹਾਲੇ ਰਹਿ ਗਿਆ ਸੀ। ਉਹ ਤਾਂ ਹੀ ਉਹ ਡਾਕਟਰ ਜੱਜ ਸਾਹਿਬ ਨੇ ਕਿਹਾ ਕਿ ਇੱਕ ਵਾਰ ਜਿਹੜੀਆਂ ਸੱਟਾਂ ਹੈਗੀਆਂ ਉਹ ਫੇਰ ਐਗਜ਼ਾਮਿਨ ਕਰ ਲੈਣ, ਜੋ ਵੀ ਉਹ ਕਹਿਣਗੇ। ਪਹਿਲਾਂ ਉਹਨਾਂ ਦੀ ਹੈਲਥ ਪ੍ਰਾਇਓਰਟੀ ਹੈ, ਉਸ ਤੋਂ ਬਾਅਦ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਗੱਲ ਕੀਤੀ ਜਾਵੇ, ਕਿੰਨੇ ਕੁ ਮੁਲਾਜ਼ਮ ਜਿਹੜੇ ਮੁਲਜ਼ਮ ਨੇ ਇਹਦੇ ਵਿੱਚ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਚ ਹੁਣ ਤੱਕ?
ਇਹ 'ਚ ਜੀ ਮੇਨ ਕੇਸ ਜਿਹੜਾ ਪਚਾਨਵੇਂ ਨੰਬਰ ਐਫ ਆਈ ਆਰ ਹੈ, ਉਹਦੇ 'ਚ ਦੋ ਜਣੇ ਅਰੈਸਟ ਹੋਏ ਹੈ, ਗੁਰਵਿੰਦਰ ਸਿੰਘ ਜਿਹੜੇ ਖੇੜੀ ਜੱਟਾਂ ਦੇ ਅਤੇ ਉਹਨਾਂ ਦਾ ਜਿਹੜਾ ਕਜ਼ਨ ਹੈ ਪ੍ਰਭਦੀਪ। ਅਤੇ ਕ੍ਰੋਸ ਕੇਸ ਦੇ ਵਿੱਚ ਵੀ ਦੋ ਮੁਲਜ਼ਮ ਗ੍ਰਿਫਤਾਰ ਹੋਏ ਆ। ਉਹ ਕ੍ਰੋਸ ਵਾਲੇ ਤਾਂ ਦੋਨੇ ਅੱਜ ਜੁਡੀਸ਼ੀਅਲ ਰਿਮਾਂਡ 'ਤੇ ਭੇਜਤੇ ਅਸੀਂ, ਸੁਖਵੀਰ ਅਤੇ ਜਸਪਾਲ। ਤੇ ਦੋ ਇਹਨਾਂ ਦਾ ਪ੍ਰਭਦੀਪ ਦਾ ਅਤੇ ਗੁਰਵਿੰਦਰ ਦਾ ਸਾਨੂੰ ਇੱਕ ਇੱਕ ਦਿਨ ਦਾ ਰਿਮਾਂਡ ਮਿਲ ਗਿਆ।
ਇਹਦੇ ਵਿੱਚ ਕੋਈ ਹੋਰ ਵੀ ਮਾਮਲਾ ਦੇ ਵਿੱਚ ਗ੍ਰਿਫਤਾਰੀ ਬਾਕੀ ਹੈ ਜਾਂ ਪੂਰੇ ਹੋ ਚੁੱਕੇ ਨੇ?
ਹਾਂਜੀ, ਨਹੀਂ, ਹਲੇ ਬਾਕੀ ਹੈ ਜੀ। ਪਹਿਲਾਂ ਮੇਨ ਕੇਸ 'ਚ ਵੀ ਤਿੰਨ ਚਾਰ ਅਣਪਛਾਤੇ ਵਿਅਕਤੀ ਉਹਨਾਂ ਨੇ ਲਿਖਾਏ ਹੋਏ ਨੇ, ਉਹ ਅਸੀਂ ਉਹ ਵੀ ਕਲੀਅਰ ਕਰਨਾ ਕਿ ਕਿਹੜੇ ਨੇ। ਅਤੇ ਕ੍ਰੋਸ ਕੇਸ ਦੇ ਵਿੱਚ ਇੱਕ ਤਾਂ ਰਮਨਜੋਤ ਹੈ ਜਿਹੜਾ ਬਾਈ ਨੇਮ ਹੈਗਾ, ਗੁਰਜੀਤ ਕੌਰ ਉਹ ਵੀ ਨੇ, ਅਤੇ ਉੱਥੇ ਵੀ ਤਿੰਨ ਚਾਰ ਅਣਪਛਾਤੇ ਵਿਅਕਤੀ ਹੈਗੇ।
ਠੀਕ।
ਵਿਜੀਲੈਂਸ ਬਿਊਰੋ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਦੋ ਕਰਮਚਾਰੀਆਂ, ਇੱਕ ਜੀਐਸਟੀ ਇੰਸਪੈਕਟਰ ਜਤਿੰਦਰਪਾਲ ਸਿੰਘ ਤੇ ਇਸ ਦੇ ਨਾਲ ਹੀ ਕਲਰਕ ਸੰਜੀਵ ਮਲਹੋਤਰਾ ਦੇ ਖਿਲਾਫ ਸ਼ਿਕਾਇਤ ਮਿਲਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਵਾਂ ਦੇ ਵੱਲੋਂ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਗਈ ਹੈ ਤੇ ਵੀਹ ਹਜ਼ਾਰ ਰੁਪਏ ਦੀ ਹੋਰ ਰਿਸ਼ਵਤ ਦੀ ਮੰਗ ਕੀਤੀ ਗਈ ਹੈ, ਜਿਸ ਦੇ ਤਹਿਤ ਕਪੂਰਥਲਾ ਦਾ ਜੀਐਸਟੀ ਇੰਸਪੈਕਟਰ ਜਤਿੰਦਰਪਾਲ ਸਿੰਘ ਪੁਲਿਸ ਤੇ ਵਿਜੀਲੈਂਸ ਬਿਊਰੋ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਇੰਸਪੈਕਟਰ ਜਤਿੰਦਰਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਜਿਸ ਤਰੀਕੇ ਨਾਲ ਕਪੂਰਥਲਾ ਦੇ ਮੁਹੱਲਾ ਕਿਆਮਪੁਰਾ ਦੇ ਨਿਵਾਸੀ ਨੀਰਜ ਸ਼ਰਮਾ ਨੇ ਸ਼ਿਕਾਇਤ ਦਿੱਤੀ ਸੀ ਤੇ ਦੋਵਾਂ ਦੋਸ਼ੀਆਂ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਸੀ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਗਈ ਸੀ ਤੇ ਵੀਹ ਹਜ਼ਾਰ ਰੁਪਏ ਹੋਰ ਮੰਗੇ ਜਾ ਰਹੇ ਸਨ। ਇਸੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਕਰ ਲਈ ਗਈ ਹੈ, ਜਿੱਥੇ ਜਤਿੰਦਰਪਾਲ ਸਿੰਘ ਗ੍ਰਿਫਤਾਰ ਹੋ ਚੁੱਕਿਆ ਹੈ ਤੇ ਉੱਥੇ ਹੀ ਸੰਜੀਵ ਮਲਹੋਤਰਾ ਦੀ ਗ੍ਰਿਫਤਾਰੀ ਦੇ ਲਈ ਯਤਨ ਕੀਤੇ ਜਾ ਰਹੇ ਨੇ। ਅਨੇਕਾਂ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਅਬੈਕਸ ਮੁਕਾਬਲੇ ਜਿੱਤਣ ਦੇ ਨਾਲ-ਨਾਲ ਕਈ ਰਿਕਾਰਡ ਬਣਾਉਣ ਵਾਲੀ ਰਾਮਪੁਰਾ ਫੂਲ ਦੀ ਸਕੂਲੀ ਵਿਦਿਆਰਥਣ ਅਪੇਕਸ਼ਾ ਦੇ ਵੱਲੋਂ ਇੱਕ ਹੋਰ ਨਵਾਂ ਇੰਡੀਆ ਬੁੱਕ ਰਿਕਾਰਡ ਬਣਾਇਆ ਗਿਆ। ਉਸ ਵੱਲੋਂ ਇੱਕ ਤੋਂ ਲੈ ਕੇ ਸੌ ਤੱਕ ਦੇ ਵਰਗ ਤੇਜ਼ ਗਤੀ ਦੇ ਨਾਲ ਹੱਲ ਕਰਕੇ ਕਾਰਨਾਮਾ ਕੀਤਾ ਗਿਆ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਸਪ੍ਰੀਤ ਸਿੰਘ ਨੇ ਅਪੇਕਸ਼ਾ ਨੂੰ ਆਪਣੇ ਦਫ਼ਤਰ ਦੇ ਵਿੱਚ ਇਸ ਪ੍ਰਾਪਤੀ ਦੇ ਲਈ ਉਚੇਚੇ ਤੌਰ ਤੇ ਸਨਮਾਨਿਤ ਕੀਤਾ। ਤੇ ਸਥਾਨਕ ਸੇਠ ਜੁਐਲਰ ਸਕੂਲ ਵਿਖੇ ਗਿਆਰ੍ਹਵੀਂ ਜਮਾਤ ਦੇ ਵਿੱਚ ਪੜ੍ਹਨ ਵਾਲੀ ਅਪੇਕਸ਼ਾ, ਜਿਸ ਦੇ ਵੱਲੋਂ ਇੱਕ ਤੋਂ ਲੈ ਕੇ ਸੌ ਤੱਕ ਦੀਆਂ ਸੰਖਿਆਵਾਂ ਦੇ ਵਰਗ ਦੋ ਮਿੰਟ ਬਾਰਾਂ ਸਕਿੰਟ ਦੇ ਵਿੱਚ ਹੱਲ ਕੀਤੇ ਗਏ ਨੇ। ਦੱਸ ਦਈਏ ਕਿ ਅਪੇਕਸ਼ਾ ਪਹਿਲਾਂ ਵੀ ਇੱਕ ਇੰਡੀਆ ਬੁੱਕ, ਇੱਕ ਏਸ਼ੀਆ ਬੁੱਕ ਤੇ ਦੋ ਵਰਲਡ ਰਿਕਾਰਡ ਬਣਾ ਚੁੱਕੀ ਹੈ ਤੇ ਹੁਣ ਮਾਪਿਆਂ ਨੂੰ ਇਸ ਤੇ ਮਾਣ ਹੈ।
ਮੈਂ ਇੱਕ ਨਵਾਂ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਹੈ। ਮੈਂਨੇ ਇੱਕ ਤੋਂ ਸੌ ਤੱਕ ਦੇ ਸਕੇਅਰ ਦੋ ਮਿੰਟ ਗਿਆਰਾਂ ਸੈਕਿੰਡ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਹੱਲ ਕੀਤੇ ਹਨ। ਇਸ ਲਈ ਮੈਨੂੰ ਜ਼ਿਲ੍ਹੇ ਦੇ ਡਿਪਟੀ ਕ ਕਮਿਸ਼ਨਰ ਸਾਹਿਬ ਨੇ ਵੀ ਔਨਰ ਕੀਤਾ ਹੈ। ਇਹ ਇਹ ਮੈਨੂੰ ਇਸ ਗੱਲ 'ਤੇ ਬਹੁਤ ਖੁਸ਼ੀ ਹੋ ਰਹੀ ਹੈ। ਇਹ ਜਿਹੜਾ ਰਿਕਾਰਡ ਹੈ, ਇਹ ਮੈਂ ਆਪਣੇ ਮਾਤਾ ਪਿਤਾ, ਜੋ ਮੇਰੇ ਅਬੈਕਸ ਟੀਚਰ ਹਨ, ਉਹਨਾਂ ਦਾ ਉਹਨਾਂ ਦੀ ਬਲੈਸਿੰਗ ਅਤੇ ਉਹਨਾਂ ਦੇ ਹਾਰਡ ਵਰਕ ਕਰਕੇ ਬਣਾ ਪਾਈ ਹਾਂ। ਮੈਂ ਉਹਨਾਂ ਨੂੰ ਬਹੁਤ ਧੰਨਵਾਦ ਦੇਣਾ ਚਾਹੂੰਗੀ। ਇਹ ਰਿਕਾਰਡਸ ਹਰ ਇੱਕ ਜਵਾਕ ਬਣਾ ਸਕਦਾ, ਬਸ ਉਹਨੂੰ ਆਪਦੀ ਉਹਨਾਂ ਦੀ ਲਾਈਫ ਦੇ ਵਿੱਚ ਡਿਸਿਪਲਿਨ ਦੀ ਲੋੜ ਹੈ ਅਤੇ ਉਹਨੂੰ ਰੋਜ਼ ਮਿਹਨਤ ਅਤੇ ਹਾਰਡ ਵਰਕ ਦੀ ਲੋੜ ਹੈ।
ਅੱਜ ਮੇਰੇ ਲਈ ਬੇਹੱਦ ਹੀ ਖੁਸ਼ੀ ਭਰਿਆ ਦਿਨ ਹੈਗਾ। ਬੇਟੀ ਅਪੇਕਸ਼ਾ ਵੱਲੋਂ ਇੱਕ ਨਵਾਂ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਗਿਆ। ਇੱਕ ਤੋਂ ਲੈ ਕੇ ਸੌ ਤੱਕ ਦੇ ਸਕੇਅਰ ਵੈਲਿਊਜ਼ ਨੂੰ ਸਭ ਤੋਂ ਫਾਸਟ ਕੀਤਾ ਉਸਨੇ ਦੋ ਮਿੰਟ ਗਿਆਰਾਂ ਸਕਿੰਟ ਦੇ ਵਿੱਚ ਤੇ ਇੰਡੀਆ ਬੁੱਕ ਨੇ ਇਸ ਨੂੰ ਸਭ ਤੋਂ ਫਾਸਟ ਕਰਨ ਵਾਲੇ ਬੱਚੇ ਦਾ ਖਿਤਾਬ ਦਿੱਤਾ। ਇੱਕ ਤਾਂ ਇਹ ਖੁਸ਼ੀ ਦਾ ਰੀਜ਼ਨ ਹੈਗਾ। ਸੈਕੰਡ ਖੁਸ਼ੀ ਦਾ ਕਾਰਨ ਹੈਗਾ, ਅੱਜ ਜ਼ਿਲ੍ਹੇ ਦੇ ਡਿਪ- ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਉਸ ਨੂੰ ਇਸ ਪ੍ਰਾਪਤੀ ਦੇ ਲਈ ਸਨਮਾਨਿਤ ਕੀਤਾ ਗਿਆ ਆਪਣੇ ਦਫ਼ਤਰ ਦੇ ਵਿੱਚ ਉਚੇਚੇ ਰੂਪ ਦੇ ਵਿੱਚ। ਦੱਸਣਾ ਬਣਦਾ ਹੈ ਕਿ ਬੇਟੀ ਦੇ ਇਸ ਤੋਂ ਪਹਿਲਾਂ ਵੀ ਇੱਕ ਇੰਡੀਆ ਬੁੱਕ ਆਫ ਰਿਕਾਰਡ ਹੈ, ਇੱਕ ਏਸ਼ੀਆ ਬੁੱਕ ਆਫ ਰਿਕਾਰਡ ਹੈ ਔਰ ਦੋ ਵਰਲਡ ਰਿਕਾਰਡ ਉਸਦੇ ਨਾਂ ਆਲਰੇਡੀ ਮੈਥ ਦੇ ਹਨ। ਉਸਨੇ ਤਿੰਨ ਵੱਖ-ਵੱਖ ਨੈਸ਼ਨਲ ਔਰ ਇੰਟਰਨੈਸ਼ਨਲ ਅਬੈਕਸ ਕੰਪੀਟੀਸ਼ਨ ਵੀ ਜਿੱਤੇ ਹਨ।
ਇਹਨਾਂ ਸਾਰੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਕਿਸੇ ਵੀ ਮਾਤਾ ਪਿਤਾ ਲਈ ਫਖਰ ਤਾਂ ਹੋਣਾ ਬਣਦਾ ਹੀ ਹੈ। ਇਹ ਸਿਰਫ ਸਾਨੂੰ ਹੀ ਫਖਰ ਮਹਿਸੂਸ ਨਹੀਂ ਹੁੰਦਾ, ਸਾਨੂੰ ਇਹ ਲੱਗਦਾ ਵੀ ਇਹਨਾਂ ਅਚੀਵਮੈਂਟ ਦੇ ਨਾਲ ਜਿਹੜਾ ਸਾਡਾ ਸ਼ਹਿਰ ਰਾਮਪੁਰਾ ਫੂਲ ਆ, ਉਹਦਾ ਨਾਮ ਵੀ ਪੂਰੇ ਭਾਰਤ ਦੇ ਵਿੱਚ, ਪੂਰੇ ਇੰਟਰਨੈਸ਼ਨਲ ਲੈਵਲ 'ਤੇ ਵੀ ਨਾਮ ਬਣਿਆ ਹੈ ਤੇ ਜਿਸ ਦੇ ਲਈ ਸਾਰੇ ਲੋਕਾਂ ਦੀ ਦੁਆਵਾਂ ਵੀ ਇਸ ਦੇ ਵਿੱਚ ਸ਼ਾਮਲ ਹਨ।
ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ, ਜਿਨ੍ਹਾਂ ਨੇ ਚੋਣ ਆਯੋਗ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਦਰਅਸਲ ਚੋਣ ਆਯੋਗ ਨੂੰ ਹਰਿਆਣਾ ਕਾਂਗਰਸ ਨੂੰ ਭੰਗ ਕਰਨ ਦੀ ਉਹਨਾਂ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਪਾਰਟੀ ਦੀ ਚੋਣ ਹੀ ਨਾ ਹੋਵੇ, ਉਸ ਨੂੰ ਭੰਗ ਕਰ ਦੇਣਾ ਚਾਹੀਦਾ। ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਇਹ ਕੁਝ ਪਰਿਵਾਰ ਨੇ, ਕੁਝ ਗੈਂਗ ਨੇ ਜੋ ਕਿ ਹਰਿਆਣਾ ਨੂੰ ਲੁੱਟਣ ਦੇ ਲਈ ਚੋਣਾਂ ਦੇ ਸਮੇਂ ਇਕੱਠੇ ਹੋ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਜ਼ਾਦੀ ਦਿਵਸ ਤੇ ਕਿਹਾ ਕਿ ਯੂ ਸੀ ਸੀ ਯਾਨੀ ਕਿ ਸਮਾਨ ਨਾਗਰਿਕ ਸੰਹਿਤਾ ਲਾਗੂ ਕੀਤਾ ਜਾਵੇਗਾ, ਪਰ ਇਸ ਤੇ ਅਨਿਲ ਵਿਜ ਦਾ ਕਹਿਣਾ ਹੈ ਕਿ ਇਸ ਦੀ ਬਹੁਤ ਦੇਰ ਤੋਂ ਜ਼ਰੂਰਤ ਸੀ। ਇੱਕ ਦੇਸ਼ ਇੱਕ ਕਾਨੂੰਨ ਦੇ ਲਈ ਸਾਰੇ ਬਰਾਬਰ ਨੇ। ਉੱਥੇ ਹੀ ਚੋਣਾਂ ਨੂੰ ਲੈ ਕੇ ਵਿਜ ਦਾ ਕਹਿਣਾ ਹੈ ਕਿ ਜੇਕਰ ਚੋਣਾਂ ਦੀ ਘੋਸ਼ਣਾ ਹੁੰਦੀ ਹੈ ਤਾਂ ਅਸੀਂ ਤਾਂ ਤਿਆਰ ਆ, ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਾਂਗਰਸ ਨੂੰ ਭੰਗ ਕਰ ਦੇਣਾ ਚਾਹੀਦਾ। ਇਸ ਨੂੰ ਲੈ ਕੇ ਅਨਿਲ ਵਿਜ ਦੇ ਵੱਲੋਂ ਕਾਂਗਰਸ ਨੂੰ ਵੀ ਲੰਮੇ ਹੱਥੀਂ ਲਿਆ ਗਿਆ।
ये देखिए, कांग्रेस नाम की कोई पार्टी नहीं है, पहले तो ये समझना चाहिए। उन्नीस साल से इनके हरियाणा में इलेक्शन नहीं हुए। सही मानों में तो चुनाव आयोग को इसको भंग करना चाहिए, हरियाणा की जो कांग्रेस पार्टी है, क्योंकि इसके चुनाव ही नहीं हुए। जिस पार्टी के चुनाव ना हो उसको भंग करना चाहिए। ये तो कुछ फैमिलीज हैं, कुछ धड़े हैं, कुछ गैंग्स हैं जो हरियाणा को लूटने के लिए चुनाव आने पर इकट्ठे हो जाते हैं। तो उनकी लड़ाई तो लगातार चलती रहती है, हमेशा चलती रहती है और अब भी चल रही है, पहले भी चल रही थी। तो इनके ना कोई नियम है, ना कोई कायदे हैं, ना कोई असूल हैं। पहले भी ये, और हरियाणा का जन जन इनके किरदार से वाकिफ है।